ਨਾਹੀ ਜਨ ਪਰਉਪਕਾਰੀ ਆਏ। ਸਾਧ ਸੰਗਤ ਜੀ, ਆਪ ਜੀ ਪਵਿੱਤਰ ਆਤਮਾ ਤਤਵੇਤੇ ਬ੍ਰਹਮ ਗਿਆਨੀ santbaba ਮਹਿੰਦਰ ਸਿੰਘ ਜੀ ਦੀ ਯਾਦ ਵਿੱਚ ਜੁੜੇ ਆ। ਦੂਰੋਂ ਦੂਰੋਂ ਆ ਕੇ ਆਪਾਂ ਸਤਿਗੁਰ ਦੇ ਦਰਬਾਰ ਦੀ ਹਾਜ਼ਰੀ ਭਰ ਕੇ ਕਥਾ ਕੀਰਤਨ ਦੁਆਰਾ ਆਪਣੇ ਸਮੇਂ ਔਰ ਸਵਾਸਾਂ ਨੂੰ ਸਫਲ ਕਰਦੇ ਆ। ਸੋ ਮਹਾਂਪੁਰਸ਼ਾਂ ਦੇ ਜੀਵਨ ਬਾਰੇ ਕੁਝ ਗੱਲਾਂ ਕਰਨੀਆਂ ਕਿ santbaba ਮਹਿੰਦਰ ਸਿੰਘ ਜੀ, ਜਿਨ੍ਹਾਂ ਦਾ ਜਨਮ ਤੇਰਾਂ ਮਾਰਚ ਉੱਨੀ ਸੌ ਚੌਦਾਂ ਇਸ ਦਬੁਰਜੀ ਨਗਰ ਵਿਖੇ ਬਾਬਾ ਅਤਰ ਸਿੰਘ ਜੀ ਆਪ ਜੀ ਦੇ ਪਿਤਾ ਮਾਤਾ ਭੋਲੀ ਜੀ ਦੇ ਗ੍ਰਹਿ ਵਿਖੇ ਹੋਇਆ। ਬਚਪਨ ਤੋਂ ਹੀ ਸਾਧੂ ਸੁਭਾਅ ਸੀ। ਨਹਿਰ ਦੇ ਕੰਢੇ ਤੇ ਮੱਝਾਂ ਚਾਰਨੀਆਂ, ਜਾਂਦੇ ਆਉਂਦੇ ਮਹਾਂਪੁਰਸ਼ਾਂ ਨਾਲ ਬਚਨ ਬਿਲਾਸ ਕਰਨਾ, ਕਿ ਉਸ ਨਗਰ ਨੂੰ ਪਹਿਲਾਂ ਤੋਂ ਹੀ ਮਹਾਂਪੁਰਸ਼ਾਂ ਦੀ ਸੰਗਤ ਕਰਨ ਦਾ ਸੁਭਾਗ ਸਮਾਂ ਪ੍ਰਾਪਤ ਹੁੰਦਾ ਸੀ। ਪੈਦਲ ਚੱਲ ਕੇ ਟਰਾਲੀਆਂ ਤੇ ਜਾਂ ਕਿਸ ਤਰੀਕੇ ਨਾਲ Rara Sahib ਜਾਣਾ। ਇਸ ਤਰ੍ਹਾਂ ਇਸ ਨਗਰ ਦੇ ਬਹੁਤ ਵੱਡੇ ਮਹਾਂਪੁਰਸ਼ santbaba ਮਹਿੰਦਰ ਸਿੰਘ ਜੀ, ਬਾਬਾ ਭਾਨ ਸਿੰਘ ਜੀ, ਭਗਤ ਜੀ ਕਹਿੰਦੇ ਸੀ ਉਹਨਾਂ ਨੂੰ, ਉਹ ਵੀ Rara Sahib ਹੀ ਰਿਹਾ ਕਰਦੇ ਸਨ। ਭਗਤ ਸਰੂਪ ਇਹ ਸਨ, ਉਹਨਾਂ ਦਾ ਸੁਭਾਅ ਵੀ ਬੜਾ ਚੰਗਾ ਸੀ। ਤਾਂ ਜਥੇਦਾਰ ਮਹਿੰਦਰ ਸਿੰਘ ਜੀ ਨੂੰ ਵੀ ਪਿਛਲੇ ਸੰਸਕਾਰਾਂ ਕਰਕੇ ਪ੍ਰੇਰਨਾ ਹੋਈ। ਉੱਨੀ ਸੌ ਉਨਤਾਲੀ ਦੇ ਵਿੱਚ Rara Sahib ਦੀ ਧਰਤੀ ਤੇ ਮਹਾਂਪੁਰਸ਼ਾਂ ਦੀ ਸ਼ਰਨ ਵਿੱਚ ਚਲੇ ਗਏ। ਦੋ ਸਾਲ ਲੰਗਰਾਂ ਦੇ ਵਿੱਚ ਸੇਵਾ ਕੀਤੀ। ਫਿਰ ਮੋਤਾ ਸਿੰਘ ਢੋਡੇ ਪਿੰਡ ਤੋਂ ਹੋਇਆ ਕਰਦਾ ਸੀ, ਸੰਤ ਮਹਾਰਾਜ ਦੀ ਢੋਲਕੀ ਵਜਾਇਆ ਕਰਦਾ ਸੀ। ਉਹ ਉਹਦੇ ਕੋਲ ਢੋਲਕੀ ਸਿੱਖੀ।
ਮਹਾਂਪੁਰਸ਼ਾਂ ਦੀ ਬੜੀ ਖੁਸ਼ੀ ਪ੍ਰਾਪਤ ਕੀਤੀ ਸੇਵਾ ਕਰਕੇ। ਤਾਂ ਉਸ ਸਮੇਂ ਸਾਧ ਸੰਗਤ ਜੀ, ਆਪ ਜੀ ਮਹਾਂਪੁਰਸ਼ ਆਪ ਜੀ ਨੂੰ ਦੀਵਾਨਾਂ ਦੇ ਵਿੱਚ ਵੀ ਨਾਲ ਲੈ ਕੇ ਜਾਣ ਲੱਗੇ। ਤਾਂ ਸਾਧ ਸੰਗਤ ਜੀ, ਜਿੱਥੇ ਵੀ ਜਾਣਾ ਮਹਾਂਪੁਰਸ਼ਾਂ ਨੇ ਉੱਨੀ ਸੌ ਬਵੰਜਾ ਦੇ ਵਿੱਚ ਜਥੇਦਾਰ ਮਹਿੰਦਰ ਸਿੰਘ ਜੀ ਤੇ ਬਾਬਾ ਰਲਾ ਸਿੰਘ ਜੀ ਦਬਲਾਣ ਵਾਲੇ, ਗਿਆਨੀ ਬਚਨ ਸਿੰਘ ਜੀ ਜਗੇੜੇ ਵਾਲੇ, ਇੱਕ ਭਾਗ ਸਿੰਘ ਹੁੰਦਾ ਕਰਤਾਰਪੁਰ ਤੋਂ, ਉਹ ਇੱਕ ਮੇਵਾ ਸਿੰਘ ਕੁੱਬੇ ਪਿੰਡ ਤੋਂ ਹੋਇਆ ਕਰਦੇ, ਉਹ ਵੀ ਪਹਿਲਾਂ ਮਹਾਂਪੁਰਸ਼ਾਂ ਨਾਲ ਢੋਲਕੀ ਵਜਾਇਆ ਕਰਦੇ ਸੀ। ਉੱਨੀ ਸੌ ਬਵੰਜਾ 'ਚ ਸੰਤ ਮਹਾਰਾਜ ਜੀ ਅਫਰੀਕਾ ਗਏ। ਤੇ ਇੱਕ ਨਾਰ ਸਿੰਘ ਭੁੱਟੇ ਪਿੰਡ ਤੋਂ ਹੋਇਆ ਕਰਦੇ, ਉਹ ਵੀ ਬੜਾ ਪੁਰਾਣਾ ਸੰਗੀ ਸੀ ਮਹਾਂਪੁਰਸ਼ਾਂ ਦਾ। ਇਹ ਗੱਲ ਮੈਂ ਤਾਂ ਤੁਹਾਨੂੰ ਸੁਣਾਉਣ ਲੱਗਾ ਕਿ ਦਾਸ ਨੂੰ ਵੀ Rara Sahib ਕਾਫੀ ਸਮਾਂ ਉਸ ਸਮੇਂ ਰਹਿਣ ਦਾ ਸੁਭਾਗ ਸਮਾਂ ਪ੍ਰਾਪਤ ਹੋਇਆ। ਭਾਵੇਂ ਜਥੇਦਾਰ ਮਹਿੰਦਰ ਸਿੰਘ ਉਹਨਾਂ ਨਾਲ ਪਰਿਵਾਰ ਨਾਲ ਚੰਗਾ ਪ੍ਰੇਮ ਸੀ ਕਿ ਉਹ ਘਣਗਸਾਂ ਤੋਂ ਹੀ ਦੋ ਲੜਕੀਆਂ ਇਹਨਾਂ ਦੇ ਭਤੀਜੇ ਹਰਦੇਵ ਸਿੰਘ ਤੇ ਰਣਜੀਤ ਸਿੰਘ ਨੂੰ ਵਿਆਹੀਆਂ ਹੋਈਆਂ ਸੀ, ਉਹ ਸਾਡੇ ਗੁਆਂਢ ਤੋਂ ਹੀ ਸੀ। ਆਪ ਜੀ ਚਾਰ ਭਰਾ ਸਨ, ਵੱਡੇ ਜੈਮਲ ਸਿੰਘ ਸੀ, ਛੋਟੇ ਸੰਤਾ ਸਿੰਘ ਸੀ, ਫਿਰ ਖੇਮ ਸਿੰਘ ਸੀ, ਫਿਰ ਮਹਿੰਦਰ ਸਿੰਘ ਸੀ। ਇੱਕ ਇੱਕ ਭੈਣ ਸੀ ਇਹਨਾਂ ਦੀ, ਨਿਹਾਲ ਕੌਰ, ਜੋ ਪਿੰਡ ਜਨੌਦ ਵਿਖੇ ਵਿਆਹੀ ਹੋਈ ਸੀ। ਦਾਸ ਵੀ ਬਚਪਨ 'ਚ ਇੱਥੇ ਆਏ, ਇਹਨਾਂ ਕੋਲੇ ਆਉਂਦੇ ਜਾਂਦੇ ਰਹਿੰਦੇ ਸੀ। ਸਾਧ ਸੰਗਤ ਜੀ, ਬੜਾ ਪ੍ਰੇਮ ਸੀ ਜਥੇਦਾਰ ਜੀ ਨੂੰ। ਉੱਨੀ ਸੌ ਪੰਤਾਲੀ ਦੇ ਵਿੱਚ ਸੰਤ ਮਹਾਰਾਜ ਜੀ ਨੇ ਜਥੇਦਾਰੀ ਸੌਂਪ ਦਿੱਤੀ ਕਿ ਤੁਸੀਂ ਹੁਣ ਜਥੇ ਦੇ ਮੁਖੀ ਹੋਵੋਗੇ। ਸਾਧ ਸੰਗਤ ਜੀ ਸੇਵਾ ਕਰਦੇ ਰਹੇ ਰਾਂਚੀ, ਮੁਜ਼ੱਫਰਨਗਰ, ਇੰਦੌਰ, ਕਲਕੱਤੇ, ਜਿੱਥੇ ਵੀ ਦੀਵਾਨ ਮਹਾਂਪੁਰਸ਼ਾਂ ਦੇ ਹੋਣੇ ਨਾਲ ਜਾਣਾ, ਢੋਲਕੀ ਵਜਾਉਣੀ। ਇੱਕ ਬਚਨ ਸਿੰਘ ਹੁੰਦਾ ਸੀ, ਉਹ ਰਾਗੀ ਕਹਿੰਦੇ ਸੀ, ਉਹ ਚਿਮਟਾ ਵਜਾਇਆ ਕਰਦੇ। ਗੁਰਦੇਵ ਸਿੰਘ ਹੁੰਦਾ ਸੀ, ਇਹ ਵੀ ਚਿਮਟਾ ਵਜਾਇਆ ਕਰਦੇ ਸੀ। ਤੇ ਹੋਰ ਪੁਰਾਣੇ ਸਿੰਘ ਜਿੰਨੇ ਸੀ ਉਹ ਵੀ ਨਾਲ ਜਾਇਆ ਕਰਦੇ। ਦਸ ਵੀ ਦਾ ਉਸ ਸਮੇਂ ਭੋਰਾ ਸਾਹਿਬ ਦੇ ਨਾਲ ਕਮਰਾ ਹੁੰਦਾ ਸੀ ਇੱਕ ਸੌ ਤੇਰਾਂ ਨੰਬਰ, ਤੇ ਬਾਬਾ ਹਜੂਰਾ ਸਿੰਘ ਦਾ ਨਾਲ ਮੇਰੇ ਕਮਰਾ ਸੀ। ਦਾਸ ਦੇ ਪਿਤਾ ਜੀ ਉੱਨੀ ਸੌ ਬਵੰਜਾ 'ਚ ਸੰਤ ਮਹਾਰਾਜ ਦੇ ਡਰਾਈਵਰ ਸਨ ਪਿੰਡ ਘਣਗਸ ਤੋਂ, ਸਰਜੀਤ ਸਿੰਘ ਉਹਨਾਂ ਦਾ ਨਾਂ ਸੀ।
ਰੂਹਾਨੀ ਸੰਦੇਸ਼ ਦੇ ਵਿੱਚ ਸਾਰਾ ਵੇਰਵਾ ਦਿੱਤਾ ਹੋਇਆ। ਦਾਸ ਵੀ ਕਰਮਸਰ ਸਕੂਲ ਦੇ ਵਿੱਚ ਪੜ੍ਹਦੇ ਪੜ੍ਹਦੇ ਹੀ ਛੇਵੀਂ ਸੱਤਵੀਂ Rara Sahib ਚਲੇ ਗਏ ਸੀ ਮਹਾਂਪੁਰਸ਼ਾਂ ਦੀ ਸ਼ਰਨ ਵਿੱਚ। ਲੰਗਰਾਂ ਦੇ ਵਿੱਚ ਸੇਵਾ ਕੀਤੀ, ਫਿਰ ਸੰਥਿਆ ਲਈ ਛੱਪਰਾਂ ਦੇ ਵਿੱਚ ਨਾਮਦਾਨ ਮਹਾਂਪੁਰਸ਼ਾਂ ਦੇ ਦਿੱਤਾ। ਉਦੋਂ ਛੱਪਰ ਹੋਇਆ ਕਰਦੇ ਸਨ, ਇੱਕ ਭਾਈਆਂ ਦਾ ਇੱਕ ਬੀਬੀਆਂ ਦਾ। ਔਰ ਮਹਾਂਪੁਰਸ਼ਾਂ ਦੀ ਬੜੀ ਕਿਰਪਾ ਸੀ। ਕਾਫੀ ਸਮੇਂ ਉਹਨਾਂ ਨਾਲ ਸੰਤ ਈਸਰ ਸਿੰਘ ਮਹਾਰਾਜ ਜੀ ਨਾਲ ਬਚਨ ਬਿਲਾਸ ਹੁੰਦੇ ਰਹਿੰਦੇ। ਜਿੱਥੇ ਵੀ ਦੀਵਾਨਾਂ 'ਤੇ ਜਾਣਾ, ਦਾਸ ਨੂੰ ਵੀ ਕਈ ਵਾਰ ਆਪਣੀ ਗੱਡੀ 'ਚ ਬਿਠਾ ਕੇ ਨਾਲ ਲੈ ਜਾਂਦੇ ਸੀ। ਕਮਰੇ 'ਚ ਵੀ ਆ ਜਾਣਾ, ਕਈ ਵਾਰ ਬਚਨ ਬਿਲਾਸ ਹੁੰਦੇ ਰਹਿੰਦੇ। ਸੋ ਜਥੇਦਾਰ ਮਹਿੰਦਰ ਸਿੰਘ ਜੀ ਦੇ ਕੋਲੇ ਦਾਸ ਵੀ ਕਈ ਵਾਰ ਕਮਰੇ ਚਲੇ ਜਾਣਾ ਵੀ ਚਲੋ ਅਸੀਂ ਵੀ ਢੋਲਕੀ ਸਿੱਖਦੇ ਹਾਂ, ਪਰ ਉਹਨਾਂ ਦਾ ਸੁਭਾਅ ਬੜਾ ਇਸ ਤਰ੍ਹਾਂ ਹੀ ਸੀਗਾ। ਪਹਿਲੇ ਤਾਂ ਕੁੱਦ ਕੇ ਹੀ ਪੈ ਜਾਂਦੇ ਸੀ, ਕਰੋ ਆਹ ਸਫਾਈ ਕਰੋ, ਜੇ ਕਰੋ। ਇੱਕ ਕੁਲਦੀਪ ਸਿੰਘ ਹੁੰਦਾ ਸੀ ਮਣਕੂ, ਬਾਅਦ 'ਚ ਉਹ ਢੋਲਕੀ ਵਜਾਇਆ ਕਰਦਾ ਸੀ ਸੰਤ ਮਹਾਰਾਜ ਦੇ ਨਾਲ ਜਥੇਦਾਰ ਜੀ, ਉਹਨੂੰ ਵੀ ਸਮਾਂ ਸੀ, ਇਕੱਠੇ ਹੀ ਜਾਂਦੇ ਹੁੰਦੇ ਸੀ। ਤਾਂ ਫਿਰ ਮੈਂ ਸੇਵਾ 'ਚ ਲੱਗਿਆ ਰਿਹਾ ਲੰਗਰਾਂ 'ਚ। ਉਸ ਸਮੇਂ ਜਥੇਦਾਰ ਜੀ ਫਿਰ ਬੜੇ ਖੁਸ਼ ਹੋਇਆ ਕਰਦੇ। ਸੰਤ ਮਹਾਰਾਜ ਜੀ ਦੇ ਜਾਣ ਤੋਂ ਬਾਅਦ ਆਪ ਜੀ ਨੂੰ ਪਤਾ ਹੈ ਕਿ ਸੰਤ ਬਾਬਾ ਕਿਸ਼ਨ ਸਿੰਘ ਦੇ ਹੁਕਮ ਅਨੁਸਾਰ ਵੱਡੇ ਮਹਾਂਪੁਰਸ਼ਾਂ ਦੀ ਕਦੇ ਘਾਟ ਮਹਿਸੂਸ ਹੀ ਨਹੀਂ ਹੋਣ ਦਿੱਤੀ ਸੀ। ਇੰਨਾ ਰਸ ਭਿੰਨਾ ਕੀਰਤਨ ਭਾਈ ਅਮਰੀਕ ਸਿੰਘ ਜੀ, ਭਾਈ ਭੁਪਿੰਦਰ ਸਿੰਘ ਜੀ ਜਰਗ ਵਾਲੇ, ਇਹ ਦਬਲਾਣ ਰਿਹਾ ਕਰਦੇ ਸੀ ਬਾ ਭਾਈ ਰਣਜੀਤ ਸਿੰਘ ਜੀ, ਸੰਤ ਰਣਜੀਤ ਸਿੰਘ ਜੀ ਪੰਜ ਗਰਾਈਆਂ ਵਾਲੇ ਕੋਲ। ਦਾਸ ਵੀ ਕੁਛ ਸਮਾਂ ਦਬਲਾਣ ਰਿਹਾ ਸੀ ਉਸ ਸਮੇਂ ਦੇ ਅੰਦਰ। ਅਤੇ ਇਸ ਤਰ੍ਹਾਂ ਬਾਬਾ ਜਸਵੰਤ ਸਿੰਘ ਹੁੰਦਾ ਸੀ ਲੰਡੇ ਪਿੰਡ ਤੋਂ, ਉਹ ਵੀ ਉੱਥੇ ਸੇਵਾ ਕਰਦਾ ਸੀ। ਅਤੇ ਨਰਾਇਣ ਸਿੰਘ ਕਣਕਸ ਪਿੰਡ ਤੋਂ ਉੱਥੇ ਸ੍ਰੀਮਾਨ ਸੀਗਾ, ਇੱਕ ਸੁਖਦੇਵ ਸਿੰਘ ਲਾਹੌਰਾਂ ਵਾਲੇ, ਉਹ ਛੋਟੇ ਸ੍ਰੀਮਾਨ ਸਨ। ਅਤੇ ਇਸ ਤਰ੍ਹਾਂ ਕਰਕੇ ਇਹ ਸਮਾਂ ਸੀ ਜਿਹੜਾ ਬੜਾ ਆਨੰਦਮਈ ਹੋਇਆ ਕਰਦਾ ਸੀ ਗੁਰਮੁਖੋ। ਮਹਾਂਪੁਰਸ਼ ਕਹਿੰਦੇ ਜਿਹੜਾ ਸਾਡੇ ਡੇਰੇ ਵਿੱਚ ਆ ਗਿਆ ਨਾ, ਉਹਨੂੰ ਇਜਾਜ਼ਤ ਨਹੀਂ ਸੀ ਸਾਨੂੰ ਕਿ ਗੇਟ ਤੋਂ ਬਾਹਰ ਚਲੇ ਜਾਈਏ। ਗੁਰਦੁਆਰੇ ਦੀ ਹਦੂਦ ਦੇ ਅੰਦਰ ਰਹਿਣਾ, ਰਾਤ ਨੂੰ ਮਹਾਰਾਜ ਆਪ ਰੌਂਡ ਲਾਇਆ ਕਰਦੇ, ਕੋਈ ਸੁੱਤਾ ਤਾਂ ਨਹੀਂ ਪਿਆ। ਦੋ ਵਜੇ ਉੱਠ ਕੇ ਇਸ਼ਨਾਨ ਕਰਨਾ ਮਹਾਂਪੁਰਸ਼ਾਂ ਦਾ ਹੁਕਮ ਸੀ। ਨਲਕੇ ਹੋਇਆ ਕਰਦੇ ਸਨ ਗੁਰਮੁਖੋ, ਸਰੋਵਰ ਤਾਂ ਬਾਅਦ ਚ ਬਣਿਆ।
ਵੀ ਪਤਾ ਲੱਗਣਾ ਚਾਹੀਦਾ ਵੀ ਇਸ਼ਨਾਨ ਕਰਦੇ ਆ। ਦੂਜੀ ਗੱਲ ਕਹਿੰਦੇ ਸੀ, ਜੇ ਤਾਂ ਤੁਸੀਂ ਆਪਣੇ ਭੈਣ ਭਰਾਵਾਂ ਨੂੰ ਮਿਲਣਾ ਤਾਂ ਮਿਲ ਲਓ, ਮੁੜ ਕੇ ਅਸੀਂ ਨਹੀਂ ਮਿਲਣ ਦੀ ਇਜਾਜ਼ਤ ਦੇਣੀ, ਨਾ ਦਿੰਦੇ ਸੀ। ਕਹਿੰਦੇ ਹੁਣ ਅਸੀਂ ਹੀ ਆ ਸਭ ਕੁਝ ਤੁਹਾਡੇ। ਬਸ ਐਸੇ ਵੱਡੇ ਮਹਾਂਪੁਰਸ਼ ਐਸੇ ਵਚਨ ਕਰਿਆ ਕਰਦੇ ਸੀ। ਜਥੇਦਾਰ ਜੀ ਮਹਾਰਾਜ ਇੱਕ ਦਫੇ ਸਮਾਂ ਲੰਗਰ ਸੇਵਾ ਕਰਦੇ ਹੁੰਦੇ ਵੀ ਉਦੋਂ ਲੰਗਰ 'ਚ ਹੀ ਪ੍ਰਸਾਦਾ ਛਕਦੇ। ਅਤੇ ਇਸ ਤਰ੍ਹਾਂ ਜ਼ਿਆਦਾ ਸਾਡਾ ਜਥੇ 'ਤੇ ਵੀ ਸੀ, ਮਹਾਂਪੁਰਸ਼ਾਂ 'ਤੇ ਬੜਾ ਸਰਦਾ ਸੀ ਕਿ ਵੱਡੇ ਮਹਾਂਪੁਰਸ਼ ਸੀ, ਛੋਟੇ ਮਹਾਂਪੁਰਸ਼ ਸੀ। ਤਾਂ ਅਸੀਂ ਕਹਿਣਾ ਵੀ ਇਹ ਵੀ ਜਥੇਦਾਰ ਨੇ, ਜਥੇ ਦੇ ਮੁਖੀ ਨੇ। ਮੈਂ ਉਹਨਾਂ ਦੇ ਬਚਨ ਦੱਸਣ ਲੱਗਾ ਕਿ ਪਰਲੇ ਪਾਸੇ ਨਾ ਕੁਰਸੀ ਲੱਗਿਆ ਕਰਦੇ ਜਥੇਦਾਰ ਦੀ। ਉਦੋਂ ਕੁਰਸੀ ਦੇ ਉੱਤੇ ਮੈਂ ਜਦੋਂ ਨਮਸਕਾਰ ਕੀਤੀ ਤਾਂ ਹੱਥ ਰੱਖ ਦਿੱਤਾ ਮੇਰੇ ਸਿਰ ਦੇ ਉੱਤੇ ਜਥੇਦਾਰ ਜੀ ਨੇ। ਕਹਿਣ ਲੱਗੇ, ਬਚਨ ਕਰਨ ਲੱਗੇ ਕੁਛ, ਮੈਨੂੰ ਇਸ ਤਰ੍ਹਾਂ ਮਹਿਸੂਸ ਹੋਇਆ ਜਿਵੇਂ ਕੋਈ ਪ- ਬਰਫ਼ ਦਾ ਕੋਈ ਪਹਾੜ ਹੈ ਮੇਰੇ ਸਿਰ ਦੇ ਉੱਤੇ ਰੱਖ ਦਿੱਤਾ। ਵਿੱਚੋਂ ਮਾਰ ਕੱਢੀਆਂ ਬੁਰਾਈਆਂ ਗੁਰਾਂ ਨੇ ਸਿਰ 'ਤੇ ਹੱਥ ਰੱਖ ਕੇ। ਮੈਨੂੰ ਅਨੁਭਵ ਹੋਇਆ ਕਿ ਕੋਈ ਸ਼ਕਤੀ ਹੈ, ਵਾਕਿਆ ਹੀ ਸ਼ਕਤੀ ਸੀ ਮਹਾਂਪੁਰਸ਼ਾਂ 'ਚ ਬਹੁਤ ਜ਼ਿਆਦਾ। ਇਹ ਆਪ ਦੇਖਣ ਦੀ ਗੱਲ ਦੱਸਦਾ ਮੈਂ ਤੁਹਾਨੂੰ। ਬੜੀ ਸਰਧਾ ਬਣੀ। ਫਿਰ ਆ ਭਾਈ ਨਛੱਤਰ ਸਿੰਘ ਹੁੰਦਾ ਆ ਤੁਹਾਡੇ ਦਬੁਰਜੀ ਪਿੰਡ ਤੋਂ ਹੀ, ਇਹ ਵੀ ਉੱਥੇ ਲੰਗਰ 'ਚ ਉਹਨਾਂ ਦੇ ਕਮਰੇ ਸੇਵਾ ਸੁਵਾ ਕਰਿਆ ਕਰਦਾ ਹੁੰਦਾ ਸੀ। ਮੈਨੂੰ ਵੀ ਨਾਲ ਪਾਠ 'ਤੇ ਵੀ ਰਿਹਾ ਸਾਡੇ ਨਾਲ ਪੰਦਰਾਂ ਸਾਲ ਅਖੰਡ ਪਾਠਾਂ 'ਚ ਡਿਊਟੀ ਲਾਈ। ਔਰ ਜਥੇਦਾਰ ਜੀ ਨੇ ਆਪਣੀ ਜ਼ਿੰਦਗੀ ਦੇ ਸੇਵਕ ਕੀ ਓੜਕ ਨਿਭਹੀ ਪ੍ਰੀਤ, ਨਿਭਾਤੀ, ਮੁੜ ਕੇ ਪਿੱਛੇ ਨਹੀਂ ਦੇਖਿਆ ਮਹਾਂਪੁਰਸ਼ਾਂ ਦੇ ਨਾਲ। ਔਰ ਸਭ ਤੋਂ ਜੇ ਖੁਸ਼ੀ ਪ੍ਰਾਪਤ ਕੀਤੀ ਤਾਂ ਜਥੇਦਾਰ ਜੀ ਨੇ ਕੀਤੀ, ਮਹਾਂਪੁਰਸ਼ਾਂ ਦੀ, ਦੋਨਾਂ ਦੀ ਬੜੀ ਸੇਵਾ ਕੀਤੀ, ਬੜੀ ਆਗਿਆ ਵਿੱਚ ਰਹੇ। ਮਹਾਂਪੁਰਸ਼ਾਂ ਦੀਆਂ ਖੁਸ਼ੀਆਂ ਹਰੇਕ ਬੰਦੇ ਨਹੀਂ ਮਿਲਦੀਆਂ, ਕਿਸੇ ਕਿਸੇ ਨੂੰ ਮਿਲਦੀਆਂ ਨੇ, ਉਹ ਜਥੇਦਾਰ ਜੀ ਨੂੰ ਮਿਲੀਆਂ। ਇਹ ਧਰਤੀ ਨੂੰ ਭਾਗ ਲਾਏ ਜਨਮ ਲੈ ਕੇ। ਸਾਧ ਸੰਗਤ ਜੀ, ਜਿੱਥੇ ਆਪਾਂ ਬੈਠੇ ਆ, ਇਹ ਧਰਤੀ ਪਵਿੱਤਰ ਹੋ ਗਈ। ਆਪਾਂ ਦੂਰੋਂ ਨੇੜਿਓਂ ਆ ਕੇ ਉਹਨਾਂ ਨੂੰ ਯਾਦ ਕਰਦੇ ਹਾਂ। ਆਪ ਜੀ ਨੂੰ ਪਤਾ ਹੈ ਕਿ ਉੱਨੀ ਸੌ ਨੜਿਨਵੇਂ 'ਚ ਜਰਗ ਵਿਖੇ ਮਹਾਂਪੁਰਸ਼ ਕਦੇ ਦੀਵਾਨ ਲਾਇਆ ਕਰਦੇ ਸਨ। ਉਹਨਾਂ ਨੇ ਕਿ ਬਚਨ ਕੀਤਾ ਸੀ ਨਗਰ ਵਾਲਿਆਂ ਨੇ ਕਿ ਮਹਾਰਾਜ ਕਦੇ ਇਸ ਸਥਾਨ 'ਤੇ ਪੱਕਾ ਹੀ ਕੋਈ ਸਥਾਨ ਬਣ ਜਾਵੇ।
ਫਿਰ ਉਹ ਡਿਊਟੀ ਸੀ ਜਿਹੜੀ ਬਚਨ ਸੀ ਮਹਾਂਪੁਰਸ਼ਾਂ ਦੇ ਸੱਤ ਹੋਣੇ ਸੀ, ਉਹ ਫਿਰ ਉੱਥੇ ਉਹ ਸਥਾਨ ਬਣਾਇਆ, ਉਹਦੀ ਸੇਵਾ ਆਪ ਜੀ ਨੇ ਕੀਤੀ, ਜਥੇਦਾਰ ਜੀ ਨੇ। ਉੱਨੀ ਸੌ ਨੜਿਨਵੇਂ ਦੇ ਵਿੱਚ ਸਾਧ ਸੰਗਤ ਜੀ ਆਪ ਜੀ ਨੂੰ ਪਤਾ ਹੀ ਹੈ, ਸਿਹਤ ਢਿੱਲੀ ਹੋਣ ਕਰਕੇ ਖੰਨੇ ਲੈ ਗਏ, ਜਿੱਥੇ ਆਪ ਜੀ ਨੇ ਆਪਣੇ ਇਸ ਸਰੀਰ ਦਾ ਪਰਿਤਿਆਗ ਕੀਤਾ। ਔਰ ਮਹਾਂਪੁਰਸ਼ਾਂ ਦੇ ਜੀਵਨ ਬਾਰੇ ਹੋਰ ਸੰਤ ਬਾਬਾ ਕਰਮ ਸਿੰਘ ਜੀ, ਕਿਉਂਕਿ ਮਹਾਂਪੁਰਸ਼ਾਂ ਦੇ ਨਾਲ ਜ਼ਿਆਦਾ ਰਹਿਣ ਕਰਕੇ ਆਪ ਜੀ ਨੂੰ ਸਾਰੀਆਂ ਸਾਖੀਆਂ ਯਾਦ ਸਨ। ਇੱਕ ਮਨ ਇੱਕ ਚਿੱਤ ਕਰ ਹੋ ਕੇ ਸਾਧ ਸੰਗਤ ਜੀ ਢੋਲਕੀ ਵਜਾਇਆ ਕਰਦੇ, ਬੜੀਆਂ ਉੱਚੀ ਉੱਚੀ dharna ਪੜ੍ਹਨੀਆਂ। ਪਹਿਲੀਆਂ 'ਚ ਪਤਾ ਬਜ਼ੁਰਗਾਂ ਨੂੰ ਕਿ ਪੱਖੇ ਝੱਲਦੇ ਹੁੰਦੇ ਸੀ, ਬਿਜਲੀ ਨਹੀਂ ਸੀ ਆਈ। ਦਾਸ ਦੇ ਪਿਤਾ ਜੀ ਗੈਸਾਂ ਦੀ ਸੇਵਾ ਕਰਦੇ ਸੀ। ਉਸ ਸਮੇਂ ਸਾਧ ਸੰਗਤ ਜੀ ਮੁੜਕਾ ਆ ਜਾਣਾ, ਬੜਾ ਆਨੰਦ ਆਉਣਾ, ਰਾਤ ਦੇ ਦੀਵਾਨ ਹੋਣੇ, ਸੰਗਰਾਂਦ ਪੂਰਨਮਾਸੀ ਦੇ, ਸਿਆਲ ਦੇ ਵਿੱਚ ਦਿਨ ਦੇ ਹੋਣੇ। ਇਸ ਤਰ੍ਹਾਂ ਸਾਧ ਸੰਗਤ ਜੀ ਇਹ ਬ੍ਰਹਮ ਗਿਆਨੀ ਤੱਤਵੇਤੇ ਮਹਾਂਪੁਰਸ਼ਾਂ ਨੇ ਆਪਣਾ ਸਰੂਪ ਹੀ ਬਣਾ ਲਿਆ। ਕੋਈ ਭੇਦ ਨਾ, ਗੁਰੂ ਗੋਬਿੰਦ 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 ਹੈ, ਨਾਨਕ ਭੇਦ ਨਾ ਪਾਈ। ਭੇਦ ਨਹੀਂ ਰਹਿੰਦਾ ਫਿਰ ਕੋਈ। ਸਰੀਰ ਕਰਕੇ ਤਾਂ ਦਿਖਦੇ ਆ, ਪਰ ਆਤਮਾ ਕਰਕੇ ਮਹਾਂਪੁਰਸ਼ਾਂ ਨੇ ਉਪਦੇਸ਼ ਵੀ ਕੀਤਾ ਸੀ ਇਹਨਾਂ ਨੂੰ ਜਦੋਂ ਗਏ। ਕਹਿੰਦੇ ਜਥੇਦਾਰਾ, ਸੰਸਾਰ 'ਚ ਕਿਹੜੀ ਵਸਤੂ ਜ਼ਿਆਦਾ ਪਿਆਰੀ ਹੈ? ਧਨ ਪਿਆਰਾ ਜਾਂ ਪੁੱਤਰ ਪਿਆਰੇ ਆ, ਜਾਂ ਸਰੀਰ ਪਿਆਰਾ, ਜਾਂ ਸਰੀਰ ਦੇ ਅੰਗ ਪਿਆਰੇ ਆ, ਜਾਂ ਪ੍ਰਾਣ ਪਿਆਰੇ ਆ? ਜਥੇਦਾਰ ਮਹਾਰਾਜ ਕਹਿੰਦੇ, ਮਹਾਰਾਜ ਇਹ ਤਾਂ ਤੁਸੀਂ ਜਾਣਦੇ ਹੋ। ਸੰਤ ਮਹਾਰਾਜ ਨੇ ਕਿਹਾ, ਧਨ ਦੌਲਤ ਚੋਰੀਆਂ ਠੱਗੀਆਂ ਕਰਕੇ ਇਕੱਠਾ ਕਰ ਲੈਂਦਾ ਸੁੱਖ ਵਾਸਤੇ ਆਪਣੇ, ਉਹ ਤੋਂ ਪਿਆਰਾ ਫਿਰ ਧੀਆਂ ਪੁੱਤਰ ਨੇ, ਜੇ ਕਿਤੇ ਫਸ ਜਾਣ, ਕੋਈ ਗੱਲਬਾਤ ਹੋ ਜਾਏ ਤਾਂ ਧਨ ਦੇ ਕੇ ਛੁਡਾ ਲਏਗਾ। ਧੀਆਂ ਪੁੱਤਰਾਂ ਤੋਂ ਸਰੀਰ ਪਿਆਰਾ। ਹੁਣ ਭੁੱਖ ਲੱਗੀ ਹੋਵੇ ਜਾਂ ਕੋਈ ਔੜ ਪੈ ਜਾਏ, ਕਹਿੰਦੇ ਫਿਰ ਵੇਚ ਕੇ ਉਹਨਾਂ ਨੂੰ ਫਿਰ ਆਪਣੀ ਪੂਰਤੀ ਕਰਦਾ। ਫਿਰ ਕਹਿੰਦੇ ਅੰਗ ਪਿਆਰੇ ਆ, ਕੋਈ ਕੁੱਟਦਾ ਮਾਰਦਾ, ਕੋਈ ਕਹਿੰਦਾ ਇਹ 'ਚ ਅੱਖ 'ਤੇ ਨਾ ਲੱਗ ਜਾਏ, ਹੱਥ 'ਤੇ ਨਾ ਲੱਗ ਜਾਏ, ਅੰਗ ਪਿਆਰੇ ਆ। ਫਿਰ ਕਹਿੰਦਾ ਕੋਈ ਰੋਗ ਲੱਗ ਜਾਏ, ਪ੍ਰਾਣ ਪਿਆਰੇ ਆ। ਪਿਆਰਾਂ ਤੋਂ ਪ੍ਰਾਣਾਂ ਤੋਂ ਪਿਆਰਾ ਆਤਮਾ ਹੀ ਹੈ। ਮਹਾਂਪੁਰਸ਼ ਕਹਿੰਦੇ ਆਤਮਾ ਪਰਮਾਤਮਾ ਹੈ, ਸਭ ਤੋਂ ਪਿਆਰੀ ਵਸਤੂ ਹੈ ਜਿਹੜੀ ਉਹ ਆਤਮਾ ਹੀ ਹੈ। ਇਹ ਉਪਦੇਸ਼ ਦਿੱਤਾ ਸੀ ਜਥੇਦਾਰ ਨੇ ਜਦੋਂ ਉੱਥੇ ਗਏ।
ਐਸੇ ਮਹਾਂਪੁਰਸ਼ਾਂ ਦੇ ਨਾਲ ਬਚਨ ਜਥੇਦਾਰ ਜੀ ਦੇ ਹੋਇਆ ਕਰਦੇ ਸੀ। ਜਿਉਂ ਜਲ ਮੈਂ ਜਲ ਆਏ ਖਟਾਨਾ, ਤਿਉ ਜੋਤੀ ਸੰਗ ਜੋਤ ਸਮਾਨਾ। ਸਰੀਰ ਨਾਸਵੰਦ ਹੈ, ਸਿੱਧੇ ਬਚਨ ਸੁਣਾਇਆ ਕਰਦੇ ਸੀ। ਬਸ ਉਹ ਬਚਨ ਕਾਹਦੇ ਸੀ? ਉਹ ਤਾਂ ਐਸੇ ਰੱਬੀ ਬਚਨ ਸਨ ਜੋ ਸੁਣਦੇ ਸੀ ਕੀਲ ਹੋ ਜਾਂਦੇ ਸੀ ਜਥੇਦਾਰ ਜੀ। ਆਓ ਸਾਧ ਸੰਗਤ ਜੀ, ਆਪਾਂ ਉਹਨਾਂ ਦੀ ਯਾਦ ਵਿੱਚ ਜੁੜੇ ਹਾਂ। santbaba ਮਨਜੀਤ ਸਿੰਘ ਜੀ, ਜਿਨ੍ਹਾਂ ਨੇ ਅਥਾਹ ਸੇਵਾ ਕੀਤੀ ਸਾਧ ਸੰਗਤ ਜੀ, ਉਹਨਾਂ ਦੀ ਉਹਨਾਂ ਦੀਆਂ ਖੁਸ਼ੀਆਂ ਪ੍ਰਾਪਤ ਕੀਤੀਆਂ। ਅੱਜ ਉਹਨਾਂ ਦੀ ਯਾਦ ਮਨਾ ਰਿਹਾ। ਮਹਾਰਾਜ ਉਹਨਾਂ ਨੂੰ ਵੀ ਤੰਦਰੁਸਤੀਆਂ ਬਖਸ਼ੇ। ਸਾਰੀਆਂ ਸੰਗਤਾਂ ਦਾ ਧੰਨਵਾਦ, ਸੈਕਟਰੀ ਸਾਹਿਬ ਦਾ ਧੰਨਵਾਦ, ਔਰ ਸਾਰੇ ਜਿਤਨੇ ਵੀ ਪ੍ਰੇਮੀ ਦੂਰੋਂ ਨੇੜਿਓਂ ਲੰਗਰ ਛਕਦੇ ਆ, ਉਹ ਵੀ ਆ ਕੇ darbarsahib ਵਿੱਚ ਬੈਠੋ, ਕਿਉਂਕਿ ਸੰਗਤ ਜਿੰਨੀ ਹੋਣੀ ਚਾਹੀਦੀ ਆ ਹੋਈ ਨਹੀਂ, ਵਿਰਲੇ ਹੀ ਆ ਕੋਈ ਹੁਣ ਨਾਮ ਦੇ ਵਪਾਰੀ ਬਸ, ਬਾਕੀ ਤਾਂ ਕਲਯੁੱਗ ਦਾ ਹੁਣ ਪਹਿਰਾ ਹੈ ਸਾਧ ਸੰਗਤ ਜੀ। ਇਸ ਕਰਕੇ ਆਓ ਜਿੰਨੇ ਵੀ ਆਪਾਂ ਆਏ ਹਾਂ, ਕਬੀਰੇ ਘੜੀ ਆਧੀ ਘੜੀ ਆਧੀ ਤੇ ਪੁਨਾਦ, ਭਗਤਨ ਸੇਤੀ ਗੋਸ਼ਟ ਜੋ ਕੀਨੋ ਸੋ ਲਾਭ। ਪ੍ਰਾਨੀ ਆਇਓ ਲਾਹਾ ਲੈਣ, ਲੱਗਾ ਕਿਤਕ ਪਕੜੇ ਸਭ ਮੁਕਦੀ ਚੱਲੀ ਰਹਿਣ। ਇਹ ਸਮਾਂ ਮੁੜ ਕੇ ਹੱਥ ਨਹੀਂ ਆਉਣਾ ਗੁਰਮੁਖੋ, ਜਿਹੜਾ ਨਿਕਲ ਗਿਆ। ਬਸ ਇਹਨੂੰ ਸਫਲ ਕਰ ਲਓ, ਇਹਨੂੰ ਸਤਸੰਗਤ ਦੇ ਵਿੱਚ ਹੀ ਸਫਲ ਕਰ ਸਕਦੇ ਆ, ਹੋਰ ਕੋਈ ਚੀਜ਼ ਨਹੀਂ, ਵਸਤੂ ਨਹੀਂ ਜਿੱਥੇ ਸਫਲ ਕਰ ਸਕਦੇ। ਸਤਸੰਗਤ ਮੇਰੇ ਮਾਧੋ ਜੀ, ਸਤ ਸੰਗਤ ਮਿਲੇ ਸੋ ਤਰਿਆ। ਸਤਸੰਗਤ ਦੇ ਵਿੱਚ ਆ ਕੇ ਹੀ ਆਪਾਂ ਤਰ ਸਕਦੇ ਹਾਂ, ਹੋਰ ਕੋਈ ਐਸੀ ਚੀਜ਼ ਨਹੀਂ। ਸਭ ਸੰਸਾਰ ਤੋਂ ਇੱਕ ਦਿਨ ਜਾਣਾ, ਸਭ ਕੁਛ ਇੱਥੇ ਹੀ ਛੱਡ ਕੇ ਜਾਣਾ, ਇਹ ਵੀ ਪਤਾ ਆਪਾਂ ਨੂੰ। ਪਰ ਫਿਰ ਵੀ ਮੋਹ ਮਮਤਾ ਦੇ ਵਿੱਚ ਫਸ ਕੇ ਬੰਦਾ ਪਰਮੇਸ਼ਰ ਨੂੰ ਭੁੱਲ ਜਾਂਦਾ। ਪਰਮੇਸ਼ਰ ਤੇ ਭੁੱਲਿਆ ਵਿਆਪਣ ਸਭੇ ਰੋਗ। ਸੋ ਆਓ ਸਾਧ ਸੰਗਤ ਜੀ, ਸਾਰਿਆਂ ਦਾ ਧੰਨਵਾਦ, ਸੈਕਟਰੀ ਸਾਹਿਬ ਦਾ ਕੋਟਨ ਕੋਟਨ ਧੰਨਵਾਦ, ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦਾ, ਜਿਨ੍ਹਾਂ ਦੇ ਪਵਿੱਤਰ ਪਾਵਨ ਹਜ਼ੂਰੀ ਵਿੱਚ ਬੈਠ ਕੇ ਕਥਾ ਕੀਰਤਨ ਦਾ ਲਾਭ ਲੈ ਰਹੇ ਹਾਂ। ਸਾਰੇ ਹੁਣ ਫਤਿਹ ਬੁਲਾਓ, ਗੱਜ ਕੇ ਆਖੋ ਜੀ, waheguru ਜੀ ਕਾ ਖਾਲਸਾ, ਵਾਹਿਗੁਰੂ।
ਖਾਲਸਾ,